ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਅੱਜ ਫੇਰ ਪੇਸ਼ ਹੋਇਆ ਜੀ। ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਲੈ ਕੇ ਆਇਆ ਜੀ। ਪਿਓਰ ਗਲੇਸ ਕਾਟਨ ਦਾ ਸੂਟ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਗਲਾ ਵੇਖੋ ਕਿੱਡਾ ਘੈਂਟ ਜਿਹਾ, ਲੇਸਿਸ ਦਾ ਵਰਕ ਕੀਤਾ ਹੈ, ਬੁਟੀਕ ਸਟਾਈਲ ਬਣਾਇਆ ਹੈ ਜੀ, ਬੜਾ ਘੈਂਟ ਜਿਹਾ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਾਇਆ ਜੇ। ਸਿਲੈਕਟਡ ਜਿਹਾ ਸੂਟ ਆ, ਤਿੰਨ ਕਲਰਾਂ ਦਾ ਚਾਰਟ ਆ, ਜ਼ਿਆਦਾ ਚਾਰ ਪੰਜ ਕਲਰ ਨਹੀਂ ਇਹਦੇ ਵਿੱਚ ਹੈਗੇ, ਕਲਰ ਆਣਗੇ ਇਹਦੇ ਵਿੱਚ ਤਿੰਨ। ਬਹੁਤ ਸੋਹਣਾ। ਇਹ ਦੇਖਿਆ ਜੇ ਤੁਸੀਂ ਗ੍ਰੇ ਕਲਰ, 2.5 ਮੀਟਰ ਦੀ ਸ਼ਰਟ ਡਿਜੀਟਲ ਪ੍ਰਿੰਟ ਦੇ ਵਿੱਚ, 2.5 ਮੀਟਰ ਦੀ ਸਲਵਾਰ, ਉਹ ਵੀ ਡਿਜੀਟਲ ਪ੍ਰਿੰਟ ਦੇ ਵਿੱਚ ਆ। ਪੌਂਚਿਆਂ ਦੇ ਨਾਲ ਆਏਗਾ ਵਰਕ ਬੜਾ ਘੈਂਟ ਜਿਹਾ, ਬੜਾ ਹੀ ਪਿਆਰਾ ਜਿਹਾ। 2.5 ਮੀਟਰ ਸ਼ਰਟ, 2.5 ਮੀਟਰ ਸਲਵਾਰ ਔਰ 2.5 ਮੀਟਰ ਆਏਗਾ ਪਿਓਰ ਮਸਲੀਨ ਦਾ ਦੁਪੱਟਾ ਨਾਲ, ਬੜਾ ਘੈਂਟ ਜਿਹਾ ਸੋਹਣਾ ਜਿਹਾ ਬਣਾਇਆ ਜੇ, ਸਰਦਾਰੀ ਚੀਜ਼ ਆ। ਪ੍ਰਾਈਸ ਬੜਾ ਮਿੱਠਾ ਜਿਹਾ, ਸਿਰਫ ਤੇ ਸਿਰਫ ₹1150 ਦੀ ਰੇਂਜ ਦੇ ਵਿੱਚ। 1500 ਵਾਲਾ ਸੂਟ ਸਿਰਫ ਤੁਹਾਨੂੰ ਦਵਾਂਗਾ 1150 ਰੁਪਏ ਦੀ ਰੇਂਜ 'ਚ, ਕਿਉਂਕਿ ਰੱਖੜੀ ਦੀ ਆਫਰ ਚੱਲ ਰਹੀ ਆ ਤੇ ਭੈਣਾਂ ਦਾ ਫਿਰ ਫਾਇਦਾ ਕਿਉਂ ਨਾ ਕਰਾਈਏ। ਸੋ ਇਹਦੇ ਵਿੱਚ ਹੁਣ ਤੁਹਾਨੂੰ ਦਿਖਾਣੇ ਨੈਕਸਟ ਕਲਰ। ਨੈਕਸਟ ਕਲਰ ਆ ਗਿਆ ਜੇ ਬੜਾ ਘੈਂਟ, ਬੜਾ ਪਿਆਰਾ, ਬੜਾ ਮਿੱਠਾ ਜਿਹਾ, ਬਹੁਤ ਹੀ ਸੋਹਣਾ ਪੈਨਸਲ ਬਲੈਕ ਕਲਰ ਆ ਗਿਆ ਜੇ, ਮਤਲਬ ਜੈਟ ਬਲੈਕ ਨਹੀਂ ਆਏਗਾ, ਪੈਨਸਲ ਗ੍ਰੇ ਕਲਰ ਆਏਗਾ, ਬੜਾ ਹੀ ਸੋਹਣਾ, ਡਾਰਕ ਗ੍ਰੇ ਵੀ ਕਹਿ ਸਕਦੇ ਹੋ ਔਰ ਪੈਨਸਲ ਕਲਰ, ਵੈਸੇ ਤੇ ਇਹਨੂੰ ਮੋਸਟਲੀ ਇਹ ਪੈਨਸਲ ਕਲਰ ਹੀ ਕਵਾਂਗੇ। ਇੱਧਰ ਦੇਖੋ, ਪੌਂਚੇ ਦੇਖ ਲਏ ਜੇ, ਪੌਂਚਿਆਂ ਤੇ ਵਰਕ ਬੜਾ ਘੈਂਟ ਜਿਹਾ, ਡਿਜੀਟਲ ਪ੍ਰਿੰਟ ਸ਼ਰਟ ਆ ਵੀ ਨੈਕ ਦੇ ਵਿੱਚ, ਪੌਂਚੇ ਬੜੇ ਘੈਂਟ ਆ, ਮਸਲੀਨ ਦਾ ਨਾਲ ਦੁਪੱਟਾ। ਔਰ ਜਿਹੜਾ ਇਹਦਾ ਥਰਡ ਕਲਰ ਆਏਗਾ ਉਹ ਹੋਰ ਵੀ ਸੋਹਣਾ, ਹੋਰ ਵੀ ਪਿਆਰਾ ਆਈਵਰੀ ਕਲਰ ਆ ਗਿਆ ਜੇ, ਬੜਾ ਘੈਂਟ ਜਿਹਾ, ਬੜਾ ਹੀ ਸੋਹਣਾ। ਇਹ ਆ ਗਏ ਇਹਦੇ ਪੌਂਚੇ, ਬਹੁਤ ਸੋਹਣਾ, ਬਹੁਤ ਪਿਆਰਾ ਆਈਵਰੀ ਕਲਰ ਆ ਗਿਆ, ਬਲੈਕ ਗ੍ਰੇ ਕਲਰ ਆ ਗਿਆ ਔਰ ਆ ਗਿਆ ਜੇ ਨਾਲ ਗ੍ਰੇ ਕਲਰ, ਪੈਨਸਲ ਕਲਰ ਆ ਗਿਆ ਜੇ, ਆਈਵਰੀ ਕਲਰ ਔਰ ਗ੍ਰੇ ਕਲਰ, ਤਿੰਨ ਕਲਰਾਂ ਦਾ ਚਾਰਟ ਆ। ਡਿਜ਼ਾਈਨ ਬੜਾ ਸੋਹਣਾ, ਬੜਾ ਮਿੱਠਾ ਜਿਹਾ। ਔਰ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ, ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਔਰ ਹਾਂ, ਜਿਨ੍ਹਾਂ ਨੇ ਕੁਝ ਵੀ ਇਸ ਵੀਡੀਓ ਦੇ ਵਿੱਚ ਚੰਗਾ ਲੱਗਾ ਤੇ ਲਾਈਕ ਕਰਕੇ ਜਰੂਰ ਜਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day.